ਪਾਠ ਬੰਦ ਕਰ ਦੀ। ਹੈਲੋ ਜੀ, ਸਤਿ ਸ੍ਰੀ ਅਕਾਲ ਜੀ, ਮੈਂ ਅਮਨਜੀਤ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਆਪ ਨੂੰ ਚੜ੍ਹਦੀ ਕਲਾ ਰੱਖੇ ਜੀ। ਸਾਡਾ ਪਤਾ ਜੀ ਮੌੜ ਮੰਡੀ, ਦਸ਼ਮੇਸ਼ ਨਗਰ, ਨੇੜੇ ਬੱਸ ਅੱਡਾ ਤੇ ਜ਼ਿਲ੍ਹਾ ਸਾਡਾ ਬਠਿੰਡਾ ਹੈ। ਤੇ ਪਲੀਜ਼ ਸਾਡੀ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ, ਰਿਕੁਐਸਟ ਹੈ। ਸਬਸਕ੍ਰਾਈਬ ਵੀ ਕਰਿਆ ਕਰੋ। ਤੁਹਾਡੇ ਸਹਾਰੇ ਦੀ ਸਾਨੂੰ ਬਹੁਤ ਬਹੁਤ ਲੋੜ ਹੈ। ਵਾਹਿਗੁਰੂ ਜੀ ਆਪ ਨੂੰ ਵੀ ਬਹੁਤ ਬਹੁਤ ਤਰੱਕੀਆਂ ਦੇਵੇ। ਦੀਪੂ, ਪਾਠ ਪੂਰਾ ਹੋ ਗਿਆ ਸੁਖਮਨੀ ਸਾਹਿਬ ਪਹਿਲਾਂ ਬੰਦ ਕਰਕੇ। ਇਹਦੀ ਵੀਡੀਓ ਕੀ ਪਤਾ ਕਲੀਅਰ ਹੋਵੇ ਨਾ।
ਹੂੰ।
ਚਲੋ।
ਇਹ ਤਾਂ ਕਲੀਅਰ ਆਊਗੀ।
ਜਿਹੜੇ ਸੂਟਾਂ ਵੱਲੋਂ ਤੁਸੀਂ ਰਹਿ ਗਏ ਸੀ ਵੀਰੇ, ਇਹ ਥਾਨ ਆਪਣੇ ਕੋਲੇ ਦੁਬਾਰੇ ਆ ਗਏ, ਨਵੇਂ ਨਵੇਂ ਥਾਨ ਆਏ ਆ, ਕਿਉਂਕਿ ਕਈ ਭੈਣ ਭਰਾ ਇਹਨਾਂ ਸੂਟਾਂ ਬਿਨਾਂ ਰਹਿ ਗਏ ਸੀਗੇ ਤੇ ਮੈਂ ਉਹਨਾਂ ਨੂੰ ਸੌਰੀ ਕਿਹਾ ਸੀ ਵੀ ਦੁਬਾਰੇ ਆਉਣਗੇ। ਤੇ ਇਹ ਸੂਟ ਆਪਣੇ ਕੋਲੇ ਜੀ ਦੁਬਾਰਾ ਆ ਗਏ, ਅੰਬੀਆਂ ਦਾ ਡਿਜ਼ਾਈਨ। ਆਹ ਦੇਖੋ ਜੀ, ਬਹੁਤ ਪਿਆਰਾ ਡਿਜ਼ਾਈਨ ਆ ਇਹ। ਤੇ ਸੂਟ ਦੀ ਕੀਮਤ ਉਹੀ ਹੈ ਵੀਰੇ, ਆਪਣੇ ਕੋਲੇ ਪਿਓਰ ਪਸ਼ਮੀਨਾ ਹੈ ਤੇ ਬੁਰ ਨਹੀਂ ਆਉਂਦਾ, ਸਾਡੀ ਗਰੰਟੀ ਹੈ।
ਰੇਟ ਹਜੇ ਇਹਦੇ ਵਧਣੇ ਆ, ਟੈਨਸ਼ਨ ਨਾ ਕਰੋ, ਜਦੋਂ ਸਰਦੀ ਵੱਧ ਗਈ ਰੇਟ ਇਹਨਾਂ ਦੇ ਵਧਣਗੇ।
ਹਾਂ, ਇਹ ਸਾਡੀ ਗਰੰਟੀ ਹੈ ਵੀਰੇ, ਤੇ ਬੁਰ ਨਹੀਂ ਆਊਗਾ। 550 ਰੁਪਏ ਦਾ ਪਸ਼ਮੀਨੇ ਦਾ, ਇਟਾਲੀਅਨ ਪਸ਼ਮੀਨੇ ਦਾ ਸੂਟ ਹੈ ਜੀ। ਆ ਲਓ ਜੀ, ਰੇਟ ਅਸੀਂ ਤੁਹਾਨੂੰ ਦੱਸਦੇ।
ਇਹ ਵੀ ਟੈਨਸ਼ਨ ਨਾ ਕਰੋ ਕਿ ਰੇਟ ਘਟਣਗੇ, ਰੇਟ ਵਧਣਗੇ ਇਹਨਾਂ ਦੇ, ਕਿਉਂਕਿ ਸਰਦੀ ਪ੍ਰੋਪਰ ਸਟਾਰਟ ਨਹੀਂ ਹੋਈ।
ਸਾਰੇ ਸੂਟ ਵੀਰੇ 550 ਚ ਚੱਲਣਗੇ,
ਕਿਉਂਕਿ ਹੁਣ ਤੋਂ ਮਾੜੀ ਸਾਡੇ ਤਾਂ ਧੁੰਦ ਜੀ ਪਈ ਹੈ ਜੀ, ਤੁਹਾਡੇ ਪਤਾ ਨਹੀਂ ਜੀ।
ਆ ਲਓ ਜੀ, ਇਹਦੀ ਭੋਏ ਬਲੈਕ ਹੈ ਜੀ, ਉਹਦੀ ਮਸਟਰਡ ਸੀ। ਇਹ ਸਾਰੇ ਅੰਬੀਆਂ ਵਾਲੇ ਡਿਜ਼ਾਈਨ ਹੈ। ਦੀਪੂ, ਐ ਖੋਲ ਕੇ ਵਧੀਆ ਵੀਡੀਓ ਆਉਂਦੀ ਹੈ ਕਿ ਜੇ ਸਿੰਗਲ ਖੋਲ ਵੀ ਉਵੇਂ ਦੇਖ, ਚੈੱਕ ਕਰੀ ਚੰਗਾ।
ਵੀਡੀਓ ਤਾਂ ਇਹਨੇ ਆਈਫੋਨ ਤਾਂ ਘੰਟਾ ਲੈਣੀ ਲੈਣੀ ਹੈ, ਇਹ ਮਰਜ਼ੀ ਕਰ ਲਓ।
ਆਹ ਦੇਖ, ਇਹਦਾ ਵਿੱਚ ਜਿਹੜੀ ਸ਼ੇਡ ਜੀ ਉਹ ਬਲੈਕ ਤੇ ਮਹਿੰਦੀ ਜੇ। ਸਾਰੇ 550 ਚ। ਦੇਖੀ, ਐਂ ਦੇਖ ਵੀ ਐਂ ਖੋਲੇ ਤੋਂ ਵਧੀਆ ਹੁੰਦੀ ਹੈ ਕਿ ਉਵੇਂ ਖੋਲੇ ਤੋਂ, ਐਂ ਵੀਡੀਓ 'ਚ ਪਤਾ ਲੱਗ ਜੂ।
ਦੋਨੇ ਹੀ ਘੈਂਟ ਹੁੰਦੀਆਂ।
ਉਹ ਜ਼ਿਆਦਾ ਵਧੀਆ ਹੁੰਦੀ ਹੈ ਕਿ ਆਹ?
ਇਹ ਵੀ ਘੈਂਟ ਹੁੰਦੀ ਆ ਉਹ ਵੀ।
ਚੱਲ ਠੀਕ ਹੈ। ਇਹ ਹੈ ਜੀ ਅੰਬੀਆਂ ਦਾ ਡਿਜ਼ਾਈਨ। ਦੀਪੂ, ਬਸ ਤੇ ਫੋਕਸ ਕੱਪੜੇ ਤੇ ਰੱਖੀ ਚੰਗਾ।
ਫੋਕਸ ਕੱਪੜੇ ਦੀ ਆ।
ਹਾਂ, ਸਿਰਫ 550 ਦਾ। ਨਾ ਇਹ ਤੇ ਬੁਰ ਆਵੇ, ਨਾ ਇਹਦੇ ਰੰਗ ਨੂੰ ਕੁਛ ਹੋਵੇ ਤੇ ਨਾ ਇਹ ਕੱਪੜਾ ਮਤਲਬ ਪਾਇਆ ਕੱਸ ਜੀ ਪਾਵੇ। ਇਹ ਸਟ੍ਰੈਚੇਬਲ ਵਾਂਗੂ ਕੱਪੜਾ ਜਾ ਵੀ ਜਿਵੇਂ ਆਪਾਂ ਜਿਵੇਂ ਕਹਿੰਦੇ ਨੇ ਨਾ ਵੀ ਆਪਣੇ ਕੱਪੜਾ ਪਾਇਆ ਫਿਟਿੰਗ ਜੀ ਵਧੀਆ ਆਉਂਦੀ ਆ, ਇਹ ਉਵੇਂ ਕੱਪੜਾ ਵੀਰੇ ਸਾਰਾ। ਤੇ ਆਪਾਂ ਮਾੜਾ ਕੱਪੜਾ ਲਿਆਉਂਦੇ ਨਹੀਂਗੇ, ਤੁਹਾਨੂੰ ਸਾਰੇ ਭੈਣ ਭਰਾਵਾਂ ਨੂੰ ਪਤਾ, ਜਿਹੜੇ ਮੇਰੇ ਨਾਲ ਜੁੜੇ ਉਹਨਾਂ ਨੂੰ ਤਾਂ ਖਾਸ ਕਰਕੇ ਪਤਾ ਵੀ ਆਪਾਂ ਨਾ ਤਾਂ ਕਦੇ ਠੱਗੀ ਵਾਲਾ ਕੰਮ ਕਰਦੇ ਆ ਤੇ ਨਾ ਹੀ ਆਪਾਂ ਘਟੀਆ ਕੰਮ ਕਰਦੇ ਆ। ਕੋਈ ਵੀ ਕੱਪੜਾ ਹੋਰ ਹੋਵੇ ਤੇ ਦੱਸੀ ਹੋਰ ਜਾਈਏ। ਇਹ VLM ਦਾ ਬਹੁਤ ਵਧੀਆ ਇਟਾਲੀਅਨ ਪਸ਼ਮੀਨਾ, ਦੇਖੋ ਲਓ ਜੀ।
BML ਦਾ ਜੀ ਆਪਾਂ ਜਿੰਨਾ ਹਜੇ ਤੱਕ ਕੱਪੜਾ ਵੇਚਿਆ ਜੀ, ਐਵੇਂ ਨਹੀਂ ਹੈਗਾ ਕਿ ਨਵਾਂ ਥਾਨ ਲਿਆ ਕੇ ਜੀ। ਪਹਿਲਾਂ ਬਹੁਤ ਪਿਛਲੀ ਵਾਰ ਅਸੀਂ ਬਹੁਤ ਵੇਚੇ ਆ BML ਦੇ ਥਾਨ ਸਰਦੀ 'ਚ, ਅਤੇ ਰਿਸਪੋਂਸ ਕਸਟਮਰਾਂ ਦਾ ਜੀ ਬਹੁਤ ਹੀ ਜ਼ਿਆਦਾ ਬੈਸਟ ਰਿਹਾ ਜੀ।
VLM ਬਹੁਤ ਵਧੀਆ, ਤੇ ਹਾਂ VML, ਤੂੰ ਭੁੱਲ ਕੇ BML।
BLM, sorry, ਮੈਂ ਕੀ ਬੋਲੀ ਜਾਂਦਾ ਸੀਗਾ? BML।
ਆਹ ਦੇਖੋ ਜੀ, ਆ ਗਿਆ ਕਰੀਮ ਡਿਜ਼ਾਈਨ। ਇਹ ਸਾਰੇ ਦੁਬਾਰੇ ਮੰਗਵਾਏ ਜੀ ਤੁਹਾਡੀ ਚੁਆਇਸ ਤੇ। ਤੁਸੀਂ ਕਿਹਾ ਸੀ ਵੀ ਸਾਨੂੰ ਛੋਟੇ ਪ੍ਰਿੰਟ ਵਾਲੇ ਵੀ ਮੰਗਾਓ ਤੇ ਅੰਬੀਆਂ ਵਾਲੇ ਵੀ ਮੰਗਾਓ, ਅਸੀਂ ਮੰਗਾਏ ਜੀ।
ਤੁਹਾਨੂੰ ਦੱਸਿਆ ਵੀ ਸਾਨੂੰ ਕੁਝ ਪ੍ਰੋਬਲਮ ਆ ਜਾਂਦੀਆਂ, ਉਹਦਾ ਕਰਕੇ ਅਸੀਂ ਲੇਟ ਫੇਟ ਹੋ ਜਾਂਦੇ ਹਾਂ, ਪਰ ਅਸੀਂ ਕੱਪੜਾ ਜ਼ਰੂਰ ਮੰਗਵਾਉਣੇ ਆ। ਆ ਲਓ ਜੀ, ਆ ਗਿਆ ਜੀ ਬਲੈਕ ਭੋਏ ਵਿੱਚ ਔਰੰਜ ਨਿੱਕੇ ਨਿੱਕੇ ਫੁੱਲ।
ਤੇ ਤੁਹਾਨੂੰ ਇਹ ਵੀ ਦੱਸੀ ਜਾਂਦਾ ਜੀ, ਹਜੇ ਆਉਂਦੀ ਸਰਦੀ ਹੈ ਤਾਂ ਕਰਕੇ ਰੇਟ ਥੋੜ੍ਹੇ ਜਿਹੇ ਡਿਮ ਆ ਗਏ, ਅਤੇ ਜਦੋਂ ਪੂਰੀ ਸਰਦੀ ਪ੍ਰੋਪਰ ਆ ਗਈ ਇਹਨਾਂ ਰੇਟ ਗਲੋ ਕਰਨਗੇ। ਆਪਾਂ ਬਲਬ ਨਹੀਂ ਕਹਿੰਦੇ ਗਲੋ ਕਰਦਾ, ਉਵੇਂ ਗਲੋ ਕਰਨਗੇ ਰੇਟ ਇਹਨਾਂ ਦੇ।
ਜਿਹੜੇ ਅੱਜ ਵਾਲੇ ਸੂਟ ਆ ਵੀਰੇ ਤੇ ਬੁਰ ਨਹੀਂ ਆਉਂਦਾ, ਕੁਛ ਨਹੀਂ ਹੁੰਦਾ, ਅਸੀਂ ਤੁਹਾਨੂੰ ਗਰੰਟੀ ਦਿੰਦੇ ਹਾਂ। ਇਹ ਚੀਜ਼ਾਂ ਸਾਡੀਆਂ ਜਿਹੜੀਆਂ ਅਸੀਂ ਵਰਤ ਲਈਏ ਨਾ, ਉਹਨਾਂ ਦੀ ਅਸੀਂ ਗਰੰਟੀ ਲੈਂਦੇ ਹਾਂ। ਜਿੰਨਾਂ ਬਾਰੇ ਸਾਨੂੰ ਨੌਲੇਜ ਨਹੀਂ ਹੁੰਦੀ, ਉੱਥੇ ਅਸੀਂ ਐਂ ਕਹਿ ਦਿੰਦੇ ਵੀ ਸਾਨੂੰ ਹਜੇ ਪਤਾ ਨਹੀਂ ਇਹ ਕੱਪੜਾ ਕਿਵੇਂ ਨਿਕਲੂਗਾ।
ਕਿਉਂਕਿ ਜੀ ਪਿਛਲੀ ਤੁਹਾਨੂੰ ਦੱਸਿਆ ਨਾ, ਪਿਛਲੀ ਸਰਦੀ ਕੱਪੜਾ ਵਰਤਿਆ ਤੇ ਰਿਸਪੌਂਸ ਬਹੁਤ ਜ਼ਿਆਦਾ ਬੈਸਟ ਰਿਹਾ ਕਸਟਮਰਾਂ ਦਾ।
ਮੇਰੇ ਕੋਲੇ ਬਣਿਆ ਹੋਇਆ ਵੀਰੇ ਇਸ ਕੱਪੜੇ ਦੇ ਸੂਟ ਵੀ ਆਪਾਂ ਉਹਨੂੰ ਬਹੁਤ ਧੋਤਾ। ਇਹਦੀ ਗ੍ਰੇ ਭੋਇਆਂ ਵਿੱਚ ਔਰੰਜ ਫੁੱਲ ਹੈ। ਤੁਹਾਡੇ ਦਿਲਾਂ ਦੀ ਧੜਕਣ ਪਸ਼ਮੀਨਾ, ਇਟਾਲੀਅਨ ਪਸ਼ਮੀਨੇ ਦਾ ਸੂਟ ਆ ਦੇਖੋ ਜੀ, ਮਸਟਰਡ ਕਲਰ ਜੀ, ਦੇਖੋ ਕਿੱਡਾ ਸੋਹਣਾ ਵੀ ਇਹਦੇ ਵਿੱਚ ਕੰਬੀਨੇਸ਼ਨ ਹੈ ਜੀ, ਮਸਟਰਡ ਹੈ।
ਇੰਨੇ ਸਸਤੇ ਰੇਟ 'ਚ ਕੋਈ ਨਹੀਂ ਦਿੰਦਾ ਹੁਣ ਇਟਾਲੀਅਨ ਵੀ।
ਸਾਰੇ ਹੁਣ ਆਪਣੇ ਕੋਲੇ ਦੁਬਾਰੇ ਆਇਆ ਜੀ, ਆਪਣੇ ਤੇ ਕਿਰਪਾ ਗੁਰੂ ਮਹਾਰਾਜ ਦੀ ਕਿ ਜਿਹੜਾ ਕੱਪੜਾ ਆਪਾਂ ਲਿਆ ਕੇ ਪਾ ਦਿੰਦੇ ਉਹੀ ਵਿਕ ਜਾਂਦਾ। ਸੱਚੇ ਪਾਤਸ਼ਾਹ ਵਾਹਿਗੁਰੂ ਦੀ ਮਿਹਰ ਹੈ ਤੇ ਤੁਹਾਡੇ ਭੈਣ ਭਰਾਵਾਂ ਦੀ ਮਿਹਰ ਹੈ ਜੀ, ਸਾਡਾ ਕੰਮ ਬਹੁਤ ਸੋਹਣਾ ਚੱਲਦਾ।
ਵਾਹਿਗੁਰੂ ਸੱਚੇ ਪਾਤਸ਼ਾਹ ਦੀ ਮਿਹਰ ਆ ਅਤੇ ਆਪਣੀ ਕੁਆਲਿਟੀ ਦੀ ਵੀ ਮਿਹਰ ਆ। ਆਪਾਂ ਕੁਆਲਿਟੀ ਕਦੇ ਵੀ ਉਹ ਨਹੀਂ ਸੈਕਰੀਫਾਈਸ ਨਹੀਂ ਕਰਦੇ ਕੁਆਲਿਟੀ ਨਾਲ ਕਦੇ ਵੀ ਰੁਪਈਆਂ ਦੇ ਚੱਕਰ 'ਚ।
ਸੱਚੇ ਪਾਤਸ਼ਾਹ ਵਾਹਿਗੁਰੂ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਦੇਵੇ, ਤੁਸੀਂ ਸਾਡੀ ਸਪੋਰਟ ਕਰਦੇ ਹੋ, ਪਰਮਾਤਮਾ ਤੁਹਾਡੀ ਕਰੇ।
ਆਪਾਂ ਤੁਹਾਨੂੰ ਦੱਸਿਆ ਹੋਇਆ ਜੀ, ਆਪਾਂ ਕੁਆਲਿਟੀ ਕਰਦੇ ਹਾਂ ਜੀ। ਆਪਾਂ ਤਾਂ ਕਸਟਮਰ ਨੂੰ ਪਹਿਲਾਂ ਦੱਸ ਦਿੰਦੇ ਸਾਡੀ ਵੀ ਕੁਆਲਿਟੀ ਆ, ਅਸੀਂ ਕੁਆਲਿਟੀ ਦਿੰਦੇ ਹਾਂ, ਆਹ ਸਾਡਾ ਰੇਟ ਹੁੰਦਾ।
ਇਹਦੇ ਵਿੱਚ ਤਿੰਨ ਕਲਰ ਆਏ ਆ ਜੀ। ਪਹਿਲਾਂ ਉਹਦੇ ਵਿੱਚ ਕਾਫੀ ਭੋਏ 'ਚ ਸਰਦਈ ਜਿਹਾ ਸੀ, ਆਹ ਬਲੈਕ ਭੋਏ 'ਚ ਗਾਜਰੀ ਜਿਹਾ।
ਸਾਡਾ ਆਹ ਕੰਮ ਨਹੀਂ ਹੈਗਾ ਜੀ ਕੁਆਲਿਟੀ ਤੁਹਾਨੂੰ BLM ਦੀ ਦਿਖਾਈਏ ਅਤੇ ਕੱਪੜਾ ਨੂੰ ਹੋਰ ਭੇਜ ਦਈਏ ਸੇਮ ਡਿਜ਼ਾਈਨ 'ਚ, ਨਹੀਂ। ਜੇ ਤੁਹਾਨੂੰ BML ਦਿਖਾਇਆ ਤਾਂ BML ਹੀ ਆਊਗਾ।
ਸਾਡੇ ਨਾਲ ਬਾਹਰਲੇ, ਭਾਵੇਂ ਸਾਡੀ ਛੋਟੀ ਜਿਹੀ ਸ਼ੌਪ ਆ ਘਰੇ, ਪਰ ਸਾਡੇ ਨਾਲ ਬਾਹਰਲੇ ਕਸਟਮਰ ਜੁੜਿਆ, ਸਾਡੇ ਤੋਂ ਬਹੁਤ ਜ਼ਿਆਦਾ ਖੁਸ਼ ਨੇ।
USA, Canada ਹੋਇਆ ਜੀ, Germany, Italy, London, New Zealand ਹੋਇਆ, ਹਾਂ, ਮਲੇਸ਼ੀਆ ਤੋਂ ਵੀ ਆ, ਮਲੇਸ਼ੀਆ, ਇੰਗਲੈਂਡ।
Italy, German, New Zealand, ਹਾਂ ਇੰਗਲੈਂਡ, ਮਲੇਸ਼ੀਆ ਤੋਂ ਵੀ ਜੁੜ ਗਏ।
ਆਪਣੇ ਨਾਲ ਕਸਟਮਰ ਜੁੜੀ ਜਾਂਦੇ ਅਤੇ ਜਿਨ੍ਹਾਂ ਨੂੰ ਆਪਾਂ ਭੇਜਿਆ ਕੱਪੜਾ ਤੇ ਸਾਰੇ ਸੈਟਿਸਫਾਈ ਨੇ ਆਪਣੇ।
ਤੇ ਬਲਵਿੰਦਰ ਕੌਰ ਭੈਣ ਅਮਰੀਕਾ ਤੋਂ, ਉਹਨਾਂ ਨੇ ਬੈਠਿਆਂ ਨੇ ਪਹਿਲੀ ਵਾਰੀ ਸਾਡੇ ਫਰੈਂਡ ਬਣੇ ਤੇ ਉਹਨਾਂ ਨੇ ਸੂਟ ਖਰੀਦ ਕੇ ਪੇਮੈਂਟ ਵੀ ਪਾਤੀ, ਹਜੇ ਦੱਸਿਆ ਨਹੀਂ ਕੁਛ ਕਦੋਂ ਆਰਡਰ ਲਵਾਉਣਗੇ। ਆਹ ਦੇਖੋ ਜੀ, ਆਹ ਮਾਈਆਂ ਲਈ ਤੁਸੀਂ ਇਹ ਕਲਰ ਲੈ ਸਕਦੇ ਹੋ, ਬਹੁਤ ਸੋਹਣਾ ਗਾ।
ਜਿਵੇਂ ਸਰਦੀ ਵਾਲਾ ਕੱਪੜਾ, ਜਿਵੇਂ ਬਾਹਰ ਜਿਵੇਂ ਸਟੱਫ ਆ, ਜਿਵੇਂ USA ਜਾਂ ਕੈਨੇਡਾ 'ਚ ਜਾਣਾ ਜਿੱਥੇ ਠੰਡ ਪੈਂਦੀ, ਉੱਥੇ ਵਾਸਤੇ ਬੈਸਟ ਕੱਪੜਾ, ਕਿਉਂਕਿ ਹਲਕਾ ਵੀ ਹੈ ਕੱਪੜਾ।
ਇਹ ਠੰਡੇ ਮੌਸਮ ਵਾਲਾ ਕੱਪੜਾ ਵੀ, ਜਿਵੇਂ ਵੀ ਠੰਡਾ ਮੌਸਮ ਆ ਉੱਥੇ ਪਾਉਣ ਵਾਲਾ ਕੱਪੜਾ ਜੀ। ਆ ਗਿਆ ਜੀ,
ਜਿਵੇਂ ਆਪਾਂ ਇਨਡੋਰ ਕੰਮ ਕਰਦੇ ਉਹਦੇ ਵਾਸਤੇ ਬੈਸਟ ਕੱਪੜਾ ਜੀ।
ਇਹਨੂੰ ਮੋਰ ਪੰਖੀ ਕਲਰ ਵੀ ਕਹਿੰਦੇ ਆ ਤੇ ਮੈਂ ਫਰੋਜੀ ਕਹਿ ਦਿੰਦੀ ਆ ਜੀ। ਕੱਪੜਾ ਤੁਹਾਡੀ ਕਿਰਪਾ ਨਾਲ ਆਪਣੇ ਕੋਲੇ ਬਹੁਤ ਆ ਗਿਆ ਜੀ, ਬੇਫਿਕਰ ਹੋ ਕੇ ਖਰੀਦੋ, ਥਾਨਾਂ ਦੇ ਥਾਨ ਆਉਂਦੇ ਆ। ਇੱਕ ਦਿਨ ਐਸਾ ਵੀ ਸੀਗਾ ਵੀ ਜਦੋਂ ਅਸੀਂ ਕਟਾ ਕੇ ਸੂਟ ਲੈ ਕੇ ਆਉਂਦੇ ਹੁੰਦੇ ਸੀ, ਸਾਡੀ ਜਿੰਨਾ ਕਿ ਸਾਡਾ ਗੁੰਜਾਇਸ਼ ਹੁੰਦੀ। ਆਹ ਦੇਖੋ ਜੀ, ਕਰੀਮ ਕਲਰ 'ਚ ਗ੍ਰੇ ਤੇ ਗਾਜਰੀ ਜਿਹੇ ਫੁੱਲ ਆ, ਕਿੰਨੇ ਸੋਹਣੇ। ਇਹ ਪਰਮਾਤਮਾ ਦੀ ਦੇਣ ਹੁੰਦੀ ਹੈ ਜੀ। ਇੱਕ ਦਿਨ ਅਸੀਂ ਵਿਚਾਰੇ ਸੂਟ ਕਟਾ ਕੇ ਲੈ ਕੇ ਆਉਂਦੇ ਹੁੰਦੇ, ਸਾਨੂੰ ਮਹਿੰਗੇ ਪੈਂਦੇ ਹੁੰਦੇ, ਕਿਉਂਕਿ ਉਹ ਕਹਿੰਦੇ ਜੇ ਥਾਨ ਲਾਉਂਗੇ ਤਾਂ ਸਸਤੇ ਪੈਣਗੇ। ਤੇ ਭਰੋਸਾ ਰੱਖੋ ਜਿਸ ਚੀਜ਼, ਜਿਸ ਧਰਮ ਨੂੰ ਮੰਨਦੇ ਹੋ, ਪਰਮਾਤਮਾ ਤੇ ਜਿਸ ਨੂੰ ਵੀ ਮੰਨਦੇ ਹੋ ਤੇ ਭਰੋਸਾ ਰੱਖੋ, ਤੁਸੀਂ ਥਾਨ ਮੰਗਾਉਣ ਵਾਲੇ ਵੀ ਹੋ ਜਾਂਦੇ ਹੋ ਇੱਕ ਦਿਨ। ਆ ਲਓ ਜੀ, ਆਹ ਨਵਾਂ ਹੀ ਸ਼ੇਡ ਆ ਜੀ, ਆਹ ਨਵਾਂ ਹੀ ਸ਼ੇਡ ਆ ਜੀ, ਨਾ ਇਹ ਗਾਜਰੀ ਆ ਨਾ ਇਹ ਪਿੰਕ ਆ, ਨਵਾਂ ਕਲਰ ਆ ਜੀ, ਬਿਲਕੁਲ ਨਿਊ ਕਲਰ।
ਮਾਲਕ ਦੀ ਮਿਹਰ। ਇਹ ਮਿਕਸਰ ਜਿਹਾ ਕਲਰ ਆ ਗਾਜਰੀ ਦੇ ਪਿੰਕ ਦਾ।
ਤੇ ਇਹਦਾ ਡਿਜ਼ਾਈਨ ਵੀ ਸੋਹਣਾ ਹੈ, ਫੁੱਲ ਨਹੀਂ ਹੈਗੇ, ਹੋਰ ਹੀ ਚਮਚੜਕਾਂ ਜਿਹੀਆਂ ਬਣੀਆਂ ਹੋਈਆਂ।
ਤੇ ਅੱਜ ਗੁਰੂ ਮਹਾਰਾਜ ਦੀ ਕਿਰਪਾ ਜੀ, ਗੁਰੂ ਰਾਮਦਾਸ ਦੀ, ਵੀ ਆਪਾਂ ਵੀ ਥਾਨਾਂ ਵਾਲੇ ਹੋ ਗਏ। ਕਿਸੇ ਦਿਨ ਸਾਨੂੰ ਵਿਚਾਰਿਆਂ ਨੂੰ ਐ ਸੀ ਵੀ ਪਤਾ ਨਹੀਂ ਅਸੀਂ ਥਾਨ ਕਿੱਦੇ ਲਿਆਉਣ ਲੱਗਾਂਗੇ, ਕਿਉਂਕਿ ਪਰਮਾਤਮਾ ਤੁਹਾਡੀਆਂ ਕਮਾਈਆਂ 'ਚ ਬਰਕਤਾਂ ਪਾਉਂਦਾ ਹੈ।
ਇਹਦੀ ਡਿਜ਼ਾਈਨਿੰਗ ਬਹੁਤ ਘੈਂਟ ਆ ਨਾ। ਇਹਦੀ ਡਿਜ਼ਾਈਨਿੰਗ ਬਹੁਤ ਘੈਂਟ ਆ ਨਾ।
ਹਾਂ, ਇਹ ਜਿਵੇਂ ਹੁੰਦੀਆਂ ਨਾ ਵੀ 50, 55, 60 ਸਾਲ ਦੀ ਪਾਉਣ ਵਾਲਾ ਉਹ ਕਲਰ ਹੈ, ਪਰ ਇਹਨੂੰ ਛੋਟੀ ਉਮਰ ਦੀਆਂ ਵੀ ਪਾ ਸਕਦੀਆਂ ਇਹੋ ਜਿਹੀਆਂ ਲੈਸਾਂ ਲਾ ਕੇ।
ਇਹ ਕਲਰ ਨੂੰ ਤੁਹਾਨੂੰ ਕਹਿੰਦਾ ਘੈਂਟ ਆ ਕਲਰ ਭੈਣ, ਐਵੇਂ ਨਹੀਂ
ਕਲਰ ਆਪਾਂ ਤੁਹਾਡੇ ਵਾਸਤੇ ਸਾਰੇ ਇੱਕ ਤੋਂ ਇੱਕ ਲੈ ਕੇ ਆਉਣੇ ਹੁੰਦੇ ਆ ਜੀ ਤੁਹਾਨੂੰ।
ਜਿਵੇਂ ਆਹ ਕਲਰ ਦੀ ਮੈਜਰਮੈਂਟ ਨਹੀਂ ਨਾ ਕਰ ਸਕਦੇ ਕਿਹੜਾ ਕਲਰ ਕਿੰਨੇ ਸਾਲ ਦਾ ਪਾਇਆ।
ਇਹਦਾ ਨਾ ਸਾਨੂੰ ਨਹੀਂ ਪਤਾ ਵੀ ਇਹਦਾ ਕਲਰ ਕਿਹੜਾ, ਕਿਉਂਕਿ ਇਹਦੇ ਵਿੱਚ ਕਲਰ ਡਾਰਕ, ਫਿੱਕੇ ਸਭ ਕੁਝ ਕਰਿਆ ਪਿਆ ਉਹਨਾਂ ਨੇ।
ਏਜ ਵੀ ਨਹੀਂ ਸਮਝ ਆਉਂਦੀ ਕਿ ਕਿਹੜੀ ਏਜ ਦਾ ਪਾ ਸਕਦਾ ਸੀ, ਸਾਨੂੰ ਤਾਂ ਐਂ ਲੱਗਦਾ ਸਾਰੇ
ਇਹਨੂੰ 70 ਤੋਂ 80 ਸਾਲ ਦੀਆਂ ਮਾਈਆਂ ਵੀ ਪਾ ਸਕਦੀਆਂ ਤੇ 50 ਵਾਲੀਆਂ ਵੀ ਪਾ ਸਕਦੀਆਂ, 30 ਵਾਲੀਆਂ ਵੀ ਪਾ ਸਕਦੀਆਂ। ਐਸਾ ਕਲਰ ਹੈ, ਨਾ ਇਹਨੂੰ ਡਾਰਕ ਕਹਿ ਸਕਦੇ ਹਾਂ, ਨਾ ਲਾਈਟ ਕਹਿ ਸਕਦੇ ਹਾਂ। ਤੇ ਆਹ ਥਾਨ ਤਾਂ ਸਾਡੇ ਕੋਲੇ ਮੈਨੂੰ ਲੱਗਦਾ ਚੌਥੀ ਪੰਜਵੀਂ ਵਾਰ ਆਇਆ। ਇੱਕ ਸੂਟ ਇਹ ਆਪਾਂ ਤਿਆਰ ਕਰਾ ਕੇ ਵੀਡੀਓ ਵੀ ਪਾਈ ਹੈ ਭੈਣ ਦਾ ਉੱਥੋਂ ਦੀ ਦਾ, ਕਿੱਥੋਂ ਨੇ ਉਹ ਭੈਣ, ਮੈਂ ਤਾਂ ਭੁੱਲ ਗਈ,
ਬਾਹਰ ਲਿਆ।
ਯੂਕੇ ਤੋਂ ਹੈ ਨਾ, ਜਸਵੀਰ ਹੈ ਨਾ। ਆਹ ਦੇਖੋ ਜੀ, ਉਹਨਾਂ ਦਾ ਸੂਟ ਤਿਆਰ ਕੀਤਾ ਤੇ ਬੁਰ ਨਹੀਂ ਆਉਂਦਾ ਜੀ, ਬੇਫਿਕਰ ਹੋ ਕੇ ਤੁਸੀਂ ਖਰੀਦ ਸਕਦੇ ਹੋ ਸਿਰਫ 550 ਚ।
ਤੁਹਾਨੂੰ ਬਾਕੀ ਦੱਸ ਦਿਓ ਨੇ, ਕੱਪੜਾ ਹੀ ਬ੍ਰਾਂਡ ਦਾ ਲੈ ਕੇ ਆਉਣਾ, ਕੋਈ ਮਾੜਾ ਧੀੜਾ ਨਹੀਂ ਲੈ ਕੇ ਆਉਂਦੇ।
550 ਚ ਸਰਦੀਆਂ ਵਾਲਾ ਕੱਪੜਾ ਚੱਲ ਰਿਹਾ ਆ ਗਿਆ ਜੀ।
ਆਹ ਸਾਈਡਾਂ 'ਤੇ ਆ ਦੇਖ ਲਓ, ਉਹਨਾਂ ਦੀ ਬ੍ਰਾਂਡ ਦੀ ਉਹ ਲੱਗੀ ਹੋਈ ਹੈ ਮੋਹਰ।
ਇਹਨੂੰ ਕਾਨੀ ਡਿਜ਼ਾਈਨ ਦਾ ਕਹਿੰਦੇ ਆ ਜੀ, ਇਹਨੂੰ ਕਾਨੀ ਡਿਜ਼ਾਈਨ ਕਹਿੰਦੇ ਜੀ ਆ ਇਸ ਕੱਪੜੇ ਨੂੰ। ਮੈਨੂੰ ਨਹੀਂ ਪਤਾ ਕਾਨੀ ਹੁੰਦਾ ਕੀ ਹੈ, ਪਰ ਇਹਨੂੰ ਕਾਨੀ ਡਿਜ਼ਾਈਨ ਕਹਿੰਦੇ ਆ ਜੀ। ਇਹ ਵੀ ਆਪਣੇ ਕੋਲੇ ਦੂਜੀ ਵਾਰ ਆਇਆ ਕੱਪੜਾ। ਕਿਰਪਾ ਤੁਹਾਡੇ ਵਰਗੇ ਭੈਣ ਭਰਾਵਾਂ ਦੀ, ਆਪਣੇ ਕੋਲੇ ਲੋਕ ਇੱਕ ਸੂਟ ਵੀ ਨਹੀਂ ਬਚਦਾ ਜਦੋਂ ਬੁੱਕ ਹੋ ਜਾਂਦੇ ਆ, ਕਿਉਂਕਿ ਜਿਵੇਂ ਜਿਵੇਂ ਪਤਾ ਲੱਗਦਾ ਜੀ ਕਸਟਮਰ ਗਾਹਾਂ ਦੱਸਦੇ ਆ ਵੀ ਇਹਨਾਂ ਦਾ ਕੱਪੜਾ ਕਰੀਮ ਚ ਆ ਗਿਆ, ਜਿਹਨੂੰ ਕਾਨੀ।
ਆਪਾਂ ਨੂੰ ਪਹਿਲਾਂ ਹੀ ਦੱਸਿਆ ਜੀ, ਆਪਾਂ ਕੁਆਂਟਿਟੀ 'ਤੇ ਬਲੀਵ ਨਹੀਂ ਰੱਖਦੇ, ਆਪਾਂ ਕੁਆਲਿਟੀ 'ਤੇ ਬਲੀਵ ਰੱਖਦੇ ਹਾਂ। ਕੁਆਂਟਿਟੀ ਭਾਵੇਂ ਮੈਨੂੰ ਲੱਗਿਆ ਸਾਡੇ ਕੋਲ ਘੱਟ ਹੁੰਦੀ ਵੱਧ ਆ, ਪਰ ਸਾਡੇ ਕੋਲ ਜਿਹੜੀ ਕੁਆਲਿਟੀ ਹੈ, ਕੁਆਲਿਟੀ ਅਸੀਂ ਹਾਈ ਰੱਖਦੇ ਹਾਂ।
ਇੱਕ ਥਾਣ 'ਚ ਜੀ ਕਿਸੇ ਥਾਣ 'ਚ ਤਿੰਨ ਸੂਟ ਹੁੰਦੇ ਜੀ, ਕਿਸੇ 'ਚ ਚਾਰ ਹੁੰਦੇ ਆ। ਇਹ ਕਾਨੀ ਡਿਜ਼ਾਈਨ ਦਾ ਆਪਣਾ ਤੇ ਆ ਗਿਆ ਜੀ ਲਾਸਟ ਕਲਰ, ਕਿਉਂਕਿ ਮਾਈਆਂ ਮੇਰੇ ਨਾਲ ਰੁੱਸੀਆਂ ਸੀ ਵੀ ਤੁਸੀਂ ਸਾਡੇ ਵਾਲੇ ਰੰਗ ਨਹੀਂ ਲਿਆਉਂਦੇ। ਆਹ ਲਓ ਜੀ, ਹੁਣ ਤੁਹਾਡੇ ਵਾਲੇ ਰੰਗ ਵੀ ਲਿਆਂਦੇ। ਨਾ ਇਹ ਫੁੱਲ ਆ ਤੇ ਨਾ ਹੀ ਇਹ ਡੱਬੀਆਂ, ਨਵਾਂ ਡਿਜ਼ਾਈਨ ਹੈ, ਮਤਲਬ ਉਹਨੂੰ ਆਪਾਂ ਕਾਨੀ ਡਿਜ਼ਾਈਨ ਕਹਿ ਸਕਦੇ ਹਾਂ ਜੀ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗਦੀ ਹੈ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਤੁਹਾਡੇ ਲਈ ਬਹੁਤ ਮਿਹਨਤ ਕਰਦੇ ਹਾਂ, ਅਸੀਂ ਇੱਕ ਇੱਕ ਸੂਟ ਤੁਹਾਨੂੰ ਦਿਖਾਉਣੇ ਆ। ਡੇਲੀ ਵਾਂਗੂ ਸਾਡੀ ਵੀਡੀਓ ਪੈਂਦੀ ਹੈ, ਕਦੇ ਭਾਵੇਂ ਨਾ ਪਵੇ ਜਿੱਦੇ ਕੋਈ ਡਿੱਕਾ ਹੋਵੇ। ਸਾਡਾ ਮਤਲਬ ਇਹੀ ਹੁੰਦਾ ਵੀ ਅਸੀਂ ਥੋੜ੍ਹਾ ਜਿਹਾ ਕੱਪੜਾ ਲਿਆ ਕੇ ਉਹਦੀ ਵੀਡੀਓ ਪਾ ਦਿੰਦੇ ਹਾਂ, ਅਗਲੇ ਪਸੰਦ ਕਰਕੇ ਖਰੀਦ ਲੈਂਦੇ ਨੇ, ਤਾਂ ਸਾਡਾ ਕੱਪੜਾ ਵਿਕੀ ਜਾਂਦਾ ਜੀ, ਸਾਨੂੰ ਲਿਆਉਣਾ ਪੈਂਦਾ। ਜੇ ਹੁਣ ਆਪਾਂ ਲਿਆ ਕੇ ਕੱਪੜੇ ਦਾ ਢੇਰ ਮਾਰੀ ਜਾਵਾਂਗੇ ਤੇ ਉਹ ਵਿਕੇ ਨਾ ਤੇ ਫਿਰ ਫਾਇਦਾ ਕੀ ਹੈ, ਕਿਉਂਕਿ ਅਸੀਂ ਘਰੇ ਕੰਮ ਕਰਦੇ ਹਾਂ ਜੀ। ਜੇ ਬਾਜ਼ਾਰ 'ਚ ਕੰਮ ਕਰਾਂਗੇ ਜੀ, 10,000 ਕਿਰਾਇਆ ਦੁਕਾਨ ਦਾ ਕੱਢਣਾ ਪੈਂਦਾ ਤੇ ਘੱਟੋ ਘੱਟ ਬਿੱਲ ਹੋ ਗਿਆ ਵਿੱਚ ਪਾ ਕੇ 15,000 ਮੰਨ ਕੇ ਚੱਲੋ। ਫਿਰ ਇੱਕ ਮੁੰਡਾ ਵੀ ਰੱਖਣਾ ਪਊਗਾ, ਕਿਉਂਕਿ ਹੁਣ ਘਰ ਦੇ ਵਿੱਚ ਮੈਂ ਘਰੇ ਰਹਿੰਦੀ ਰਹਿੰਦੀ ਹਾਂ ਤੇ ਦੀਪੂ ਵਗ ਜੇ ਫਿਰ ਮੈਂ ਘਰੇ ਹੁੰਦੀ ਹਾਂ, ਕੋਈ ਭੈਣ ਭਰਾ ਘਰੇ ਹੁੰਦਾ ਵੀ ਟਾਈਮ ਟੱਪੀ ਜਾਂਦਾ, ਤੇ ਫਿਰ ਉਹ 15,000 ਜੀ ਕੱਪੜਾ ਜੋ ਕੱਢਾਂਗੇ ਫਿਰ ਇਹੀ ਕੱਪੜੇ ਮਹਿੰਗੇ ਹੋ ਜਾਣਗੇ। ਇਹ ਸਾਡੀ ਗਰੰਟੀ ਹੈ, ਕੱਪੜਿਆਂ 'ਤੇ ਬੁਰ ਨਹੀਂ ਆਉਂਦਾ, ਨਾ ਇਹਨਾਂ ਦੇ ਰੰਗ ਨੂੰ ਕੁਛ ਹੋਵੇ। ਸਿਰਫ 550 ਦਾ ਸੂਟ ਆ, 65 ਰੁਪਈਆਂ 'ਚ ਇਹ ਤੁਹਾਡੇ ਕੋਲੇ ਆ ਜਾਂਦਾ, ਕਿਉਂਕਿ ਸਰਦੀ ਵਾਲੇ ਕੱਪੜੇ ਥੋੜ੍ਹੇ ਭਾਰੀ ਹੁੰਦੇ ਆ ਜੀ, ਉਹ ਕਿੱਲੋ 'ਚ ਹੀ ਵਗ ਜਾਂਦੇ, ਫਿਰ ਕਿੱਲੋ ਦੇ 65 ਰੁਪਈਏ ਲੱਗਦੇ ਆ। ਸੋ ਵੀਡੀਓ ਬਣਾਉਣ 'ਚ ਕੋਈ ਕਮੀ ਰਹੀ ਹੋਵੇ ਤਾਂ ਮੈਂ ਸੌਰੀ ਚਾਹੁੰਦੀ ਹਾਂ। ਆਪ ਸਭ ਨੂੰ ਮੇਰੇ ਵੱਲੋਂ ਤੇ ਮੇਰੇ ਪੁੱਤਰ ਮਹਿਕਦੀਪ ਮਾਨ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ।